ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਜਿਹੜੀ ਸਟੋਰੀ ਉਹਦੇ ਵਿੱਚ। ਅੱਜ ਦੀ ਜਿਹੜੀ ਸਟੋਰੀ ਹੈ ਉਹ rajasthan ਦੇ ਕੋਟਾ ਦੇ ਨਾਲ ਜੁੜੀ ਹੋਈ ਹੈ, ਜਿੱਥੇ ਇੱਕ ਪੈਂਤੀ ਸਾਲਾ ਲੇਡੀਜ਼ ਹੈ, ਉਹਦਾ ਕਤਲ ਹੋ ਜਾਂਦਾ ਹੈ ਤੇ ਜੋ ਕਤਲ ਦੀ ਗੁੱਥੀ ਹੈ ਪੁਲਿਸ ਅਜੇ ਤੱਕ ਸੁਲਝਾ ਨਹੀਂ ਪਾਈ। ਤੇ ਇਹਦੇ ਬਾਰੇ ਤੁਹਾਨੂੰ ਅੱਜ ਆਪਾਂ ਦੱਸ, ਸੁਬਾਹ ਦਾ ਕੋਈ ਟਾਈਮ ਸੀ, ਸੁਬਾਹ ਦੇ ਟਾਈਮ ਦੇ ਉੱਤੇ ਕੋਈ ਆਦਮੀ ਸੀ ਜੋ ਆਪਣੇ ਘਰ ਨੂੰ ਜਾ ਰਿਹਾ ਸੀਗਾ ਤੇ ਘਰ ਨੂੰ ਜਾਣ ਦੇ ਉਪਰੰਤ ਉਹ ਰਸਤੇ ਦੇ ਵਿੱਚ ਜਾਂਦਾ ਜਦੋਂ ਤਾਂ ਉਹ ਦੇਖਦਾ ਹੈਗਾ ਕਿ ਇੱਕ ਕੁ- ਕੁੱਤੇ ਦੇ ਮੂੰਹ ਦੇ ਵਿੱਚ ਇੱਕ ਇਨਸਾਨੀ ਹੱਥ ਹੈ ਜੋ ਉਹਨੂੰ ਨੋਚ-ਨੋਚ ਕੇ ਖਾ ਰਿਹਾ ਸੀਗਾ। ਤੇ ਉਸ ਤੋਂ ਬਾਅਦ ਉਹ ਜਦੋਂ ਦੇਖਦਾ ਤਾਂ ਉਹ ਵੀ ਹੱਕਾ ਬੱਕਾ ਰਹਿ ਜਾਂਦਾ। ਦੇਖਣ ਤੋਂ ਬਾਅਦ ਜਦੋਂ ਕੁੱਤਾ ਅਹ, ਆਸ-ਪਾਸ ਦੇ ਵਿੱਚ ਦੇਖਦੇ ਆ ਤੇ ਆਸ-ਪਾਸ ਦੇਖਣ ਤੋਂ ਬਾਅਦ ਜਦੋਂ ਪਤਾ ਲੱਗਦਾ ਕਿ ਉੱਥੇ ਜੋ ਦੂਰ ਦੂਰ ਤੱਕ ਖੂਨ ਦੇ ਛਿੱਟੇ ਪਏ ਸੀ। ਪੁਲਿਸ ਹੈ, ਪੁਲਿਸ ਨੂੰ ਉਹ ਇਤਲਾਹ ਕਰਦੇ ਆ। ਇਤਲਾਹ ਕਰਨ ਤੋਂ ਬਾਅਦ ਜਦੋਂ ਪੁਲਿਸ ਉੱਥੇ ਆਉਂਦੀ ਹੈ ਤੇ ਉੱਥੇ ਕੁਛ ਇਸ ਤਰੀਕੇ ਦੇ ਜਿਹੜੇ ਅਹ, ਨਹੀਂ ਪਤਾ ਲੱਗਦਾ ਇਹਨਾਂ ਨੂੰ ਕਿ ਇਹ ਜੋ ਬੋਡੀ ਹੈ, ਇੱਥੇ ਆਸ-ਪਾਸ ਜਾਂਚ ਕਰਦੇ ਨਹੀਂ ਪਤਾ ਲੱਗਦਾ। ਤੇ ਜਦੋਂ ਥੋੜੀ ਦੂਰ ਜਾਂਦੇ ਆ, ਜੋ ਅੱਧਾ ਕਿਲੋਮੀਟਰ ਦੂਰ ਜਾਂਦੇ ਆ, ਤਾਂ ਅੱਧਾ ਕਿਲੋਮੀਟਰ ਦੂਰ ਇੱਕ ਰੇਲਵੇ ਕੁਆਟਰ ਬਣੇ ਹੋਏ ਆ, ਜੋ ਪੁਰਾਣੇ ਖੰਡਰ ਬਣੇ ਹੋਏ ਰੇਲਵੇ ਕੁਆਟਰ ਦੇ, ਉੱਥੇ ਇੱਕ ਡੈੱਡ ਬੋਡੀ ਪਾਈ ਜਾਂਦੀ ਹੈ ਜੋ ਦੋਨੋਂ ਹੱਥ ਉਹਦੇ ਅੱਡ ਕੀਤੇ ਹੋਏ ਸੀਗੇ ਔਰ ਜਿਹੜਾ ਉਹਦਾ ਗਲਾ ਸੀਗਾ, ਗਲੇ ਕੋਲੋਂ ਕੱਟ ਕੇ ਉਹਦਾ ਸਿਰ ਵੀ ਉਹ ਅਲੱਗ ਕਰਤਾ ਸੀਗਾ। ਤੇ ਉਸ ਤੋਂ ਬਾਅਦ ਜਦੋਂ ਪੁਲਿਸ ਉੱਥੇ ਪਹੁੰਚਦੀ ਹੈ, ਦੇਖਦੀ ਹੈ ਤੇ ਪੁਲਿਸ ਵੀ ਹੱਕੀ ਬੱਕੀ ਰਹਿ ਜਾਂਦੀ ਹੈ, ਕਿਉਂਕਿ ਜੋ ਲੇਡੀ ਸੀਗੀ ਉਹ ਇੱਕ ਸੁੰਨਸਾਨ ਕੁਆਟਰਾਂ 'ਚ ਰਹਿੰਦੀ ਸੀ। ਇੱਥੇ ਪੰਦਰਾਂ ਤੋਂ ਅਠਾਰਾਂ ਕੁਆਟਰ ਸੀਗੇ ਇੱਥੇ ਜੋ ਸਾਰੇ ਸੁੰਨਸਾਨ ਪਏ ਸੀਗੇ। ਰੇਲਵੇ ਕਲੋਨੀ ਦੇ ਵਿੱਚ ਹੀ ਜੋ ਕੁਆਟਰ ਸੀਗੇ ਉਹ ਸਾਰੇ ਸੁੰਨਸਾਨ ਕੁਆਟਰ ਸੀ। ਇਹ ਜੋ ਲੇਡੀ ਸੀ ਇਹਦੇ ਬਾਰੇ ਜਦੋਂ ਪੁੱਛ ਪੜਤਾਲ ਕੀਤੀ ਗਈ ਔਰ ਪੁਲਿਸ ਨੇ ਇਹਦੇ ਬਾਰੇ ਜਦੋਂ ਪੜਤਾਲ ਕੀਤੀ ਤਾਂ ਇਹਦਾ ਪਤਾ ਲੱਗਿਆ ਕਿ ਇਹ ਲੇਡੀ ਦਾ ਨਾਮ ਵੰਦਨਾ ਹੈ। ਤੇ ਜੋ ਇਹ ਹੈਗੀ, ਇਹ ਆਪਣੇ ਜੋ ਪਤੀ ਨਾਲ ਜਦੋਂ ਇਹਦਾ ਕੋਈ ਝਗੜਾ ਹੁੰਦਾ ਤੇ ਇਹ ਜਦੋਂ ਆ ਕੇ ਇਹ ਕੁਆਟਰਾਂ ਦੇ ਵਿੱਚ ਰਹਿੰਦੀ ਹੈ, ਨਾ ਤਾਂ ਆਪਣੇ ਪੇਕੇ ਜਾਂਦੀ ਹੈ ਔਰ ਨਾ ਆਪਣੇ ਸਹੁਰੇ ਰਹਿੰਦੀ ਹੈ, ਤੇ ਇਹ ਕੁਆਟਰਾਂ ਦੇ ਵਿੱਚ ਰਹਿਣਾ ਸ਼ੁਰੂ ਕਰ ਦਿੰਦੀ ਹੈ। ਇਹਦੇ ਵਿੱਚ ਜਦੋਂ ਪੁਲਿਸ ਨੇ ਅੱਗੇ ਤੋਂ ਜਾ ਕੇ ਇਨਵੈਸਟੀਗੇਸ਼ਨ ਕੀਤੀ ਤਾਂ ਪਤਾ ਲੱਗਿਆ ਕਿ ਜੋ ਇਹ ਲੇਡੀਜ਼ ਸੀ ਇਹਨੂੰ ਟੀਬੀ ਦੀ ਬਿਮਾਰੀ ਸੀ। ਟੀਬੀ ਦੀ ਬਿਮਾਰੀ ਦਾ ਇਲਾਜ ਚੱਲਦਾ ਸੀਗਾ। ਤਾਂ ਟੀਬੀ ਦੀ ਬਿਮਾਰੀ ਦਾ ਇਲਾਜ ਚੱਲਣ ਦੇ ਥੋੜ੍ਹੀ ਦੇਰ ਜਿਹੜਾ ਵੀ ਦਵਾਈ ਸੀਗੀ ਉਹ ਅਜੇ ਇਹਦੀ ਚੱਲ ਰਹੀ ਸੀ। ਕਿਸ ਸਟੇਜ ਤੇ ਹੈ ਇਸ ਬਾਰੇ ਅਜੇ ਕੋਈ ਪਤਾ ਨਹੀਂ, ਕਿਉਂਕਿ ਜੋ ਪੋਸਟਮਾਰਟਮ ਉਹਦੀ ਰਿਪੋਰਟ ਤੋਂ ਬਾਅਦ ਹੀ ਪਤਾ ਲੱਗ ਸਕਦਾ ਕਿ ਜੋ ਟੀਬੀ ਦੇ ਕੌਣ ਸੇ ਸਟੇਜ ਤੇ ਸੀਗੀ। ਤੇ ਇਸ ਤੋਂ ਬਾਅਦ ਜਦੋਂ ਪੁਲਿਸ ਉੱਥੇ ਜਾ ਕੇ ਇਨਵੈਸਟੀਗੇਸ਼ਨ ਕਰਦੀ ਹੈ ਤੇ ਆਸ-ਪਾਸ ਤੋਂ ਪੁੱਛ ਪੜਤਾਲ ਕਰਦੀ ਹੈ ਤਾਂ ਇਹਦੇ ਬਾਰੇ ਇਹਦਾ ਜਦੋਂ ਪਰਿਵਾਰ ਨਾਲ ਫਿਰ ਇਹਦਾ ਸੰਪਰਕ ਕੀਤਾ ਜਾਂਦਾ, ਜਦੋਂ ਪਰਿਵਾਰ ਨਾਲ ਸੰਪਰਕ ਕੀਤਾ ਜਾਂਦਾ ਤਾਂ ਇਹਦਾ ਪਰਿਵਾਰ ਵੀ ਇਹੀ ਦੱਸਦਾ ਹੈਗਾ ਕਿ ਜੋ ਇਹ ਵੰਦਨਾ ਹੈਗੀ ਇਹਦੀ ਉਮਰ ਪੈਂਤੀ ਸਾਲ ਹੈ ਤੇ ਇਹ ਜੋ ਆਪਣੇ ਜਦੋਂ ਹਸਬੈਂਡ ਨਾਲ ਇਹਦਾ ਝਗੜਾ ਹੋ ਜਾਂਦਾ ਸੀਗਾ ਤੇ ਇਹ ਆਪਣੇ ਜੋ ਘਰ ਛੱਡ ਕੇ ਨਾ ਤਾਂ ਪੇਕੇ ਜਾਂਦੀ ਸੀ ਤੇ ਨਾ ਜਿਹੜਾ ਇਹਦਾ ਖੁਦ ਦਾ ਘਰ ਸੀ ਉੱਥੇ ਰਹਿੰਦੀ ਸੀ, ਤੇ ਰੇਲਵੇ ਕੁਆਟਰ ਸੀ ਜਿਹੜੇ ਸੁੰਨਸਾਨ, ਉਹਨਾਂ ਦੇ ਵਿੱਚ ਜਾ ਕੇ ਰਹਿਣਾ ਸ਼ੁਰੂ ਕਰ ਦਿੰਦੀ ਸੀ। ਪਹਿਲਾਂ ਵੀ ਇਸ ਤਰੀਕੇ ਦੀ ਕਈ ਵਾਰ ਉਹ ਕਰ ਚੁੱਕੀ ਸੀਗੀ। ਇਸ ਤੋਂ ਬਾਅਦ ਜਦੋਂ ਪੁਲਿਸ ਨੂੰ ਪਤਾ ਲੱਗਦਾ ਹੈ ਤੇ ਪੁਲਿਸ ਸਾਰੀ ਇਨਵੈਸਟੀਗੇਸ਼ਨ ਕਰਦੀ ਹੈ ਤੇ ਉਸ ਤੋਂ ਬਾਅਦ ਜੋ ਉਹਦੀ ਬੋਡੀ ਸੀ ਤੇ ਜਦੋਂ ਫੋਰੈਂਸਿਕ ਟੀਮ ਨੂੰ ਉਸ ਮੌਕੇ ਤੇ ਸੱਦਿਆ ਜਾਂਦਾ ਤਾਂ ਜੋ ਡਾਕਟਰਾਂ ਦਾ ਕਹਿਣਾ ਸੀਗਾ ਜੋ ਤੇ ਜੋ ਵੰਦਨਾ ਇਹਦੀ ਅਠਾਰਾਂ ਘੰਟੇ ਪਹਿਲਾਂ ਡੈਥ ਹੋ ਗਈ ਸੀ। ਉਸ ਤੋਂ ਬਾਅਦ ਜਿਹੜੀ ਇਹਦੀ ਬੋਡੀ ਹੈ, ਜੋ ਬੋਡੀ ਦੇ ਪਾਰਟਸ ਕੱਟੇ ਆ, ਉਹ ਡੈਥ ਹੋਣ ਤੋਂ ਬਾਅਦ ਕੱਟੇ ਗਏ ਆ ਤੇ ਸੁਨਸਾਨ ਏਰੀਆ ਦੇ ਵਿੱਚ ਉਹ ਹੁਣ ਪਤਾ ਵੀ ਨਹੀਂ ਸੀਗਾ ਵੀ ਕਿਹਨੇ ਕੱਟੇ ਆ। ਇਹਦੇ ਬਾਰੇ ਹਜੇ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ, ਕੋਈ ਅਣਪਛਾਤੇ ਆ ਜਾਂ ਕੌਣ ਆ ਉਹਦੇ ਬਾਰੇ ਤਾਂ ਹਜੇ ਜੋ ਜਾਂਚ ਦਾ ਵਿਸ਼ਾ ਚੱਲ ਰਿਹਾ ਹੈ। ਅੱਗੇ ਪਤਾ ਲੱਗੇਗਾ ਕਿ ਇਹਦੇ ਵਿੱਚ ਕਿਸ ਤਰੀਕੇ ਨਾਲ ਜੋ ਵੀ ਇਨਵੈਸਟੀਗੇਸ਼ਨ ਹੈ ਉਹਦੇ ਬਾਰੇ ਪੁਲਿਸ ਹਜੇ ਤੱਕ ਜਾਣਕਾਰੀ ਇਕੱਠਾ ਕਰ ਰਹੀ ਹੈ। ਜਿਵੇਂ ਹੀ ਕੋਈ ਅੱਗੇ ਇਹਦੀ ਕੋਈ ਅਪਡੇਟ ਆਏਗੀ ਤਾਂ ਮੈਂ ਤੁਹਾਨੂੰ ਜ਼ਰੂਰ ਅਪਡੇਟ ਕਰੂੰਗਾ।